ਓਕੇ। ਹੋਈ ਜਨਹਿਤ ਸਮਿਤੀ ਹੱਸਦਾ ਹੁਆ ਪੰਜਾਬ। ਅੱਜ ਜਿਹੜਾ ਹੈ ਜਨਹਿਤ ਸਮਿਤੀ ਵੱਲੋਂ ਇੱਕ ਬੱਚੇ ਨੂੰ ਜਿਹੜਾ ਹੈ ਕਿ ਸਪੋਰਟਸ ਦਾ ਸਮਾਨ ਦਿੱਤਾ ਗਿਆ, ਤਾਂ ਕਿ ਇਹ ਬੱਚਾ ਅੱਗੇ ਜਾ ਕੇ ਆਪਣੇ ਦੇਸ਼ ਦਾ
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਨਰਿੰਦਰ ਸ਼ਰਮਾ ਹੈ, ਸਾਡੀ ਏਸ਼ੀਅਨ ਸਪੋਰਟਸ ਹੈ। ਸਾਨੂੰ ਇਹੋ ਜਿਹੇ ਬੱਚਿਆਂ ਦੀ ਬਹੁਤ ਲੋੜ ਰਹਿੰਦੀ ਹੈ। ਰੀਜ਼ਨ ਹੈ, ਇਹ ਬੱਚੇ ਜਿਹੜੇ ਕਿਸੇ ਤਰ੍ਹਾਂ ਨਾਲ ਕਿਸੇ ਕੰਪੀਟੀਸ਼ਨ 'ਚ ਹਿੱਸਾ ਨਹੀਂ ਲੈ ਸਕਦੇ। ਸਾਨੂੰ ਲੱਗਦਾ ਵੀ ਹਰ ਇੱਕ ਬੱਚਾ ਜਿਹੜਾ ਡਿਜ਼ਰਵ ਕਰਦਾ ਉਹਨੂੰ ਜ਼ਰੂਰ ਜਾਣਾ ਚਾਹੀਦਾ। ਵਿਨੋਦ ਜੀ ਨੇ ਮੈਨੂੰ ਦੱਸਿਆ ਵੀ ਇੰਝ ਕਰਕੇ ਕਿ ਤਾਈਕਮਾਂਡੋ ਦੀ ਬੇਟੀ ਹੈ, ਜਿਹਦੇ ਨਾਸਿਕ ਦੇ ਵਿੱਚ ਫੈਡਰੇਸ਼ਨ ਕੱਪ ਚੱਲ ਰਿਹਾ। ਫੈਡਰੇਸ਼ਨ ਕੱਪ ਮਤਲਬ one of the top competition ਹੁੰਦਾ। ਆਪਣੇ ਹਿੰਦੁਸਤਾਨ ਦੇ ਸਿਰਫ ਅੱਠ ਟੀਮ ਹੀ ਉਸ 'ਚ ਸਿਲੈਕਟ ਹੁੰਦੀਆਂ ਨੇ। ਨੈਸ਼ਨਲ ਤੋਂ ਬਾਅਦ ਜਿਹੜੇ ਟੋਪ ਅੱਠ ਹੁੰਦੇ ਆ, ਉਹਨਾਂ 'ਚ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਉੱਥੇ ਜਾ ਰਹੀ ਹੈ ਅਤੇ ਇਹ ਇਮੀਡੀਏਟ ਪੜ੍ਹਾਈ ਨਾਲ ਵੀ ਬੜੇ ਅੱਛੇ ਹੋ ਗਿਆ, ਅਤੇ ਇਹ ਜਦੋਂ ਜਾ ਕੇ ਕਿਤੇ ਕੋਚ ਲੱਗੇਗੀ, ਕਿਤੇ ਇੱਕ ਹੋਰ ਇੱਕ ਨਰਸਰੀ ਤਿਆਰ ਕਰੇਗੀ। ਅਤੇ ਇਸ ਕਰਕੇ ਮੈਨੂੰ ਇੰਝ ਲੱਗਦਾ ਵੀ ਇਹਨਾਂ ਦੀ ਇਮੀਡੀਏਟਲੀ ਹੈਲਪ ਕਰਨੀ ਚਾਹੀਦੀ ਹੈ, ਤਾਂ ਕਿ ਇਹਨਾਂ ਦਾ ਹੌਸਲਾ ਵਧੇ, ਅੱਗੇ ਵੀ ਇਹ ਨਾ ਬਾਕੀ ਸਮਾਜ ਨੂੰ ਨਾਲ ਲੈ ਕੇ ਚੱਲਣ।
ਪੰਜ ਸ਼ਬਦ ਦੋ ਬੱਚੇ ਨੂੰ ਜਿਹੜੀ ਕਿੱਟ ਦਿੱਤੀ ਹੈ।
ਸਰ, ਮੈਂ ਵਿਨੋਦ ਸ਼ਰਮਾ ਜਨਹਿਤ ਸਮਿਤੀ ਤੋਂ। ਮੇਰੇ ਨਾਲ ਸਾਡੇ ਰਜੇਸ਼ ਪੰਜੋਲਾ ਜੀ, ਪੰਜਾਬ ਕੇਸਰੀ ਗਰੁੱਪ, ਨਰਿੰਦਰ ਕੁਮਾਰ ਸ਼ਰਮਾ ਜੀ, ਐਕਸ ਐਨ ਮੈਸਮਪੁਰੀ ਜੀ, ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਸਾਡੇ ਆਹਲੂਵਾਲੀਆ ਸਾਹਿਬ, ਜੋਸ਼ੀ ਜੀ, ਪ੍ਰੈਸ਼ਰ ਸਾਹਿਬ, ਰਜੇਸ਼ ਚੌਹਾਨ ਜੀ ਜਿਹੜੇ ਕੋਚ ਹੈ ਇਹਦੇ ਟਾਈਕਵਾਂਡੋ ਦੇ, ਨਾਲ ਪੂਰਨ ਸਵਾਮੀ ਜੀ, ਸਾਡੇ ਗਗਨ ਜੀ ਅਤੇ ਗੁਰਸੇਵਕ। ਅਸੀਂ ਅੱਜ ਇਸ ਬੱਚੀ ਰੀਟਾ ਜਿਹਦੀ ਫੈਡਰੇਸ਼ਨ ਕਲੱਬ ਵਿੱਚ ਮਾਰਸ਼ਲ ਆਰਟ ਦੇ ਸਿਲੈਕਸ਼ਨ ਹੋਈ ਹੈ ਅਤੇ ਇਹਨਾਂ ਨੇ ਸਾਨੂੰ ਰਿਕੁਐਸਟ ਕੀਤੀ, ਸਾਨੂੰ ਕਿੱਟ ਲੈ ਕੇ ਦਿੱਤੀ ਹੈ ਅਤੇ ਇਹਨਾਂ ਦੇ ਜਿਹੜੇ ਕੋਚ ਹੈ ਬੜੀ ਮਿਹਨਤ ਕਰ ਰਹੇ ਆ। ਸਾਨੂੰ ਪੂਰੀ ਉਮੀਦ ਹੈ ਬੱਚੀ ਦਾ ਅੱਗੇ ਪਟਿਆਲੇ ਦਾ ਨਾਮ ਰੋਸ਼ਨ ਕਰੇਗੀ, ਅੱਗੇ ਜੇ ਇਸ ਤੋਂ ਹਾਈ ਲੈਵਲ 'ਤੇ ਸੀਨੀਅਰ ਕੱਪ ਖੇਲੇਗੀ ਅਤੇ ਸਾਨੂੰ ਐਸੇ ਬੱਚਿਆਂ ਦੀ ਹੈਲਪ ਕਰਕੇ ਵੀ ਫਾਇਦਾ ਹੁੰਦਾ ਅਤੇ ਡੋਨਰਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਜਦੋਂ ਅਸੀਂ ਰਿਕੁਐਸਟ ਕਰਦੇ ਹਾਂ, ਐਸੇ ਬੱਚਿਆਂ ਦੀ ਜ਼ਰੂਰ ਹੈਲਪ ਕਰਨੀ ਚਾਹੀਦੀ ਹੈ, ਤਾਂ ਕਿ ਇੱਕ ਪਟਿਆਲੇ ਦਾ ਕੀ, ਪੰਜਾਬ ਦਾ ਕੀ, ਇੰਡੀਆ ਦਾ ਨਾਮ ਰੋਸ਼ਨ ਕਰ ਸਕਣ। ਬੱਚਿਆਂ ਦਾ ਫਿਊਚਰ, ਪੜ੍ਹ ਵੀ ਰਹੀ ਹੈ, ਸਟੱਡੀ ਵੀ ਕਰ ਰਹੀ ਹੈ, ਨਾਲ ਨਾਲ ਗੇਮਸ ਕਰ ਰਹੀ ਹੈ। ਮੈਂ ਖਾਸ ਤੌਰ 'ਤੇ ਰਜੇਸ਼ ਚੌਹਾਨ ਜੀ, ਜੋ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ, ਇਹਨਾਂ ਦਾ ਵੀ thanks ਕਰਦਾ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਮਾਰਦੇ ਆ, ਬਾਰਾਂ ਦੇ ਵਿੱਚ ਵੀ ਮਾਰਦੇ ਆ, ਮਲਟੀਪਲ ਸਕੂਲ 'ਚ ਵੀ ਮਾਰਦੇ ਆ ਅਤੇ ਐਸੇ ਸਿੰਸੀਅਰ ਬੰਦੇ ਬੜੇ ਘੱਟ ਮਿਲਦੇ ਆ ਔਰ ਸੁਸਾਇਟੀ ਨੂੰ ਐਸੇ ਬੰਦਿਆਂ ਦੀ ਲੋੜ ਹੈ, ਬੱਚਿਆਂ ਦੀ ਲੋੜ ਹੈ। ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਸਾਡੇ ਤੁਸੀਂ ਜਨਹਿਤ ਨਾਲ ਜੁੜੋ, ਸਾਨੂੰ ਅਮਾਊਂਟ ਜਿਹੜਾ ਡੋਨੇਟ ਕਰਦੇ, ਸਾਡੇ ਆਰ ਜੋ ਪ੍ਰੋਜੈਕਟ ਚੱਲ ਰਹੇ ਆ, ਚਾਹੇ ਪਲਾਂਟੇਸ਼ਨ ਦਾ, ਚਾਹੇ ਮੈਡੀਕਲ ਦਾ, ਚਾਹੇ ਐਜੂਕੇਸ਼ਨ ਦਾ, ਸਾਡੀ ਕੋਸ਼ਿਸ਼ ਹੁੰਦੀ ਹੈ ਹਰ ਬੰਦੇ ਦੀ ਹੈਲਪ ਕਰ ਸਕੀਏ। ਬੱਚਾ ਹੋਵੇ ਕੋਈ ਜਿਸ ਨੂੰ ਰਾਸ਼ਨ ਚਾਹੀਦਾ, ਬੱਚੇ ਦੀ ਕੋਈ ਉਹ ਚਾਹੀਦੀ ਆ, ਅਤੇ ਅਸੀਂ ਇੱਕ ਐਂਬੂਲੈਂਸ ਵੀ ਖਰੀਦਣ ਜਾ ਰਹੇ ਹਾਂ ਸੋਲਾਂ ਲੱਖ ਦੀ। ਮੈਂ ਲੋਕਾਂ ਨੂੰ ਰਿਕੁਐਸਟ ਕਰਦਾ, ਪਿਛਲੇ ਮਹੀਨੇ ਅਸੀਂ ਕ੍ਰਮੇਸ਼ਨ ਵੈਨ ਲਈ ਸੀ, ਸਾਡੀ ਹੈਲਪ ਕਰੋ ਤਾਂ ਕਿ ਅਸੀਂ ਲੋਕਾਂ ਦੀ ਹੋਰ ਅੱਛੀ ਤਰ੍ਹਾਂ ਸੇਵਾ ਕਰ ਸਕੀਏ। ਕੱਲ੍ਹ ਇੱਕ ਮਰੀਜ਼ ਸੀ, ਉਹਦੀ ਡੈਥ ਹੋ ਗਈ ਸੀ ਟੀ ਬੀ ਹੋਸਪਿਟਲ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਦੀ ਡੈੱਡ ਬੋਡੀ ਪਈ ਰਹੀ, ਉਹਦੇ ਕੋਲ ਪੈਸੇ ਨਹੀਂ ਸੀ। ਅਸੀਂ ਸ਼ਾਮੀ ਚਾਰ ਵਜੇ ਫਿਰ ਉਹ ਲੁਧਿਆਣੇ ਫ੍ਰੀ ਭੇਜੀ ਆ। ਹਰ ਰੋਜ਼ ਇਸ ਤਰ੍ਹਾਂ ਦੇ ਕੇਸ ਆਉਂਦੇ ਆ ਵੀ ਸਾਨੂੰ ਲੱਗਦਾ ਵੀ ਅਸੀਂ ਲੋਕਾਂ ਦੀ, ਜੇ ਸਾਡੇ ਕੋਲ ਪੈਸੇ ਹੋਣਗੇ, ਹੈਲਪ ਕਰ ਸਕਾਂਗੇ। ਇਹ ਲੋਕਾਂ ਨੂੰ ਰਿਕੁਐਸਟ ਕਰਾਂ, ਸਾਡੇ ਨਾਲ ਜੁੜੋ, ਜਿਹੜਾ ਅਮਾਊਂਟ ਡੋਨੇਟ ਕਰੋ, ਬੜੀ ਅੱਛੀ ਤਰ੍ਹਾਂ ਅਸੀਂ ਯੂਜ਼ ਕਰਾਂਗੇ। ਠੀਕ ਹੈ, ਕੁੜੀ ਦਾ ਨਾਮ ਇਹ ਫੈਡਰੇਸ਼ਨ ਕੱਪ ਮਹਾਰਾਸ਼ਟਰ ਜਾਰੀ ਹੈ।
ਠੀਕ ਹੈ ਜੀ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਪਟਿਆਲਾ ਦੀ ਜਿਹੜੀ ਪ੍ਰਸਿੱਧ ਸਮਾਜਿਕ ਸੰਸਥਾ ਜਨਹਿਤ ਸਮਿਤੀ, ਜਿਹੜੀ ਲੰਬੇ ਸਮੇਂ ਤੋਂ ਹਰ ਖੇਤਰ ਦੇ ਵਿੱਚ ਸੇਵਾ ਦੇ ਕਾਰਜ ਕਰ ਰਹੀ ਹੈ, ਸ੍ਰੀ ਵਿਨੋਦ ਸ਼ਰਮਾ ਜੀ ਕੋਲ ਰਜੇਸ਼ ਕੁਮਾਰ ਜਿਹੜੇ ਕੋਚ ਸਾਹਿਬ ਆ ਤਾਈਕਵਾਂਡੋ ਦੇ, ਉਹਨਾਂ ਨੇ ਇਹਨਾਂ ਨੂੰ ਦੱਸਿਆ ਸੀ ਵੀ ਇੱਕ ਬੇਟੀ ਹੈ ਜਿਹਦੀ ਫੈਡਰੇਸ਼ਨ ਕੱਪ ਮਹਾਰਾਸ਼ਟਰ ਦੇ ਵਿੱਚ ਸਿਲੈਕਸ਼ਨ ਹੋਈ ਹੈ ਅਤੇ ਉੱਥੇ ਉਹਨੇ ਆਪਣਾ ਖੇਡਣ ਜਾਣਾ ਹੈ। ਉਹਦੇ ਕੋਲ ਤਾਈਕਵਾਂਡੋ ਦੀ ਜਿਹੜੀ ਕਿੱਟ ਹੈ, ਜਿਹੜੀ ਪ੍ਰੋਫੈਸ਼ਨਲ ਤੌਰ 'ਤੇ ਹੋਣੀ ਚਾਹੀਦੀ ਹੈ, ਉਹ ਨਹੀਂ ਸੀ। ਉਹ ਜਨਹਿਤ ਸਮਿਤੀ ਵੱਲੋਂ ਅੱਜ ਪ੍ਰੋਵਾਈਡ ਕਰਾਈ ਗਈ ਹੈ। ਬਹੁਤ ਹੀ ਵਧੀਆ ਗੱਲ ਹੈ। ਪੰਜਾਬ ਸਰਕਾਰ ਵੀ, ਕੇਂਦਰ ਸਰਕਾਰ ਵੀ ਖੇਲੋ ਇੰਡੀਆ ਤਹਿਤ ਅਤੇ ਰੰਗਲਾ ਪੰਜਾਬ ਬਣਾਉਣ ਦੇ ਤਹਿਤ ਸਰਕਾਰਾਂ ਵੀ ਕਰ ਰਹੀਆਂ ਨੇ, ਪਰ ਜਿਹੜੀ ਜਨਹਿਤ ਸਮਿਤੀ ਵਰਗੀ ਸੰਸਥਾਵਾਂ ਨੇ, ਉਹ ਹਕੀਕਤ ਦੇ ਵਿੱਚ ਪ੍ਰੈਕਟੀਕਲ ਤੌਰ 'ਤੇ ਕੰਮ ਕਰ ਰਹੀਆਂ ਨੇ, ਕਿਉਂਕਿ ਜਿਹੜੇ ਬੱਚਿਆਂ ਨੂੰ ਜ਼ਰੂਰਤ ਹੈ, ਉਹ ਨਾਲ ਦੀ ਨਾਲ ਹੀ ਉਹਦੀ ਸਮੱਸਿਆ ਦਾ ਹੱਲ ਕਰ ਦਿੰਦੇ ਆ। ਸਰਕਾਰਾਂ ਦੇ ਵਿੱਚ ਕੋਈ ਲੈਣ ਵਾਸਤੇ ਕੋਈ ਅਪਲਾਈ ਕਰਨਾ ਪੈਂਦਾ, ਕੋਈ ਪ੍ਰੋਸੀਜਰ ਫਾਲੋ ਕਰਨਾ ਪੈਂਦਾ, ਸਰ ਫਾਈਲ ਚੱਲਦੀ ਹੈ, ਚੰਡੀਗੜ੍ਹ ਤੱਕ ਜਾਂਦੀ ਹੈ, ਉੱਥੇ ਵਾਪਸ ਆਉਂਦੀ ਹੈ। ਪਰ ਇਹਨਾਂ ਕੋਲ ਕੋਚ ਸਾਹਿਬ ਨੇ ਕਿਹਾ, ਨਾਲ ਦੀ ਨਾਲ ਵਿਨੋਦ ਸ਼ਰਮਾ ਜੀ ਨੇ, ਜਿਹੜੇ ਇਹਨਾਂ ਦੇ ਡੋਨਰ ਹੈ, ਉਹਨਾਂ ਨਾਲ ਸੰਪਰਕ ਕਰਕੇ ਨਾਲ ਦੀ ਨਾਲ ਕਿੱਟ ਦਵਾਤੀ ਹੈ। ਇਹ ਬੱਚੇ ਦੇ ਭਵਿੱਖ ਦੀ ਕਾਮਨਾ ਕਰਦੇ ਹਾਂ, ਕਿਉਂਕਿ ਬੱਚੀ ਬਹੁਤ ਲਾਇਕ ਹੈ, ਡੀ ਪੀ ਐਡ ਕਰ ਰਹੀ ਹੈ ਅਤੇ ਫਿਊਚਰ ਬਹੁਤ ਅੱਛਾ ਬਰਾਈਟ ਹੈ, ਅਤੇ ਇਸ ਕਰਕੇ ਇਹ ਕਿੱਟ ਦੇ ਨਾਲ ਸ਼ਾਇਦ ਇਹ ਪੰਜਾਬ ਦਾ ਨਾਮ, ਦੇਸ਼ ਦਾ ਨਾਮ ਰੋਸ਼ਨ ਕਰੇਗੀ ਅਤੇ ਬਹੁਤ ਬੁਲੰਦੀਆਂ ਛੂਹੇਗੀ। ਬਹੁਤ ਬਹੁਤ ਧੰਨਵਾਦ।